ਆਂਟੀ ਜੀ, ਆਂਟੀ ਜੀ, ਆਂਟੀ ਜੀ, ਆਂਟੀ ਜੀ, ਆਂਟੀ ਜੀ, ਆਂਟੀ ਜੀ। ਹਾਏ, ਕੁੱਤਾ ਤੇ ਨਹੀਂ ਖੁੱਲਾ? ਨਹੀਂ, ਬੱਝਾ ਹੀ ਆ। ਆਂਟੀ ਆਵਾਜ਼ ਕਿਉਂ ਨਹੀਂ ਦੇਣ ਡੇ? ਲੱਗਦਾ ਸੁੱਤੇ ਹੋਣੇ ਆ। ਪਰ ਗੇਟ ਤੇ ਖੁੱਲਾ ਹੀ, ਘਰੇ ਹੀ ਆਈਦਾ ਮਤਲਬ ਗਏ ਨਹੀਂ ਕਿਤੇ। ਆਂਟੀ ਜੀ, ਆਵਾਜ਼ ਨਹੀਂ ਦੇਣ ਡੇ। ਚੱਲ ਅਗਲਾ ਦਰਵਾਜ਼ਾ ਖੜਕਾ ਕੇ ਵੇਖਦੀ ਆ। ਆਂਟੀ ਜੀ।
ਹਾਂਜੀ, ਆ ਜਾਓ। ਕੌਣ ਆ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਆਂਟੀ ਜੀ, ਮੈਂ ਇੰਨੇ ਚਿਰ ਦੀ ਗੇਟ ਖੜਕਾਉਣ ਡਈ ਆ, ਖੋਲਣ ਕਿਉਂ ਨਹੀਂ ਡੇ?
ਨਹੀਂ, ਮੈਂ ਸੁਣੀ ਨਹੀਂ ਤੇਰੀ ਆਵਾਜ਼। ਆਵਾਜ਼ ਸੁਣਦੀ ਤੇ ਮੈਂ ਕਿਉਂ ਨਾ ਬੂਹਾ ਖੋਲਦੀ। ਉਹ ਤਾਂ ਦਰਵਾਜ਼ਾ ਤੇ ਖੁੱਲਾ ਹੈ, ਤੂੰ ਆ ਜਾਣਾ ਸੀ ਅੱਗੇ।
ਆਂਟੀ, ਮੈਂ ਆ ਜਾਣਾ ਸੀ, ਪਰ ਮੈਨੂੰ ਕਿਹਾ ਕਿ ਤੁਹਾਡਾ ਰੌਕਸੀ ਖੁੱਲੀ ਨਾ ਹੋਏ, ਤਾਂ ਕਰਕੇ ਮੈਂ ਹੌਲੀ ਹੌਲੀ ਦਿਲ ਕੱਢ ਕੇ ਹਾਰ ਕੇ ਆ ਹੀ ਗਈ।
ਨਹੀਂ, ਉਹ ਬੱਧਾ ਹੀ ਹੁੰਦਾ ਵਾ।
ਮੈਨੂੰ ਪਤਾ ਨਹੀਂ ਸੀ।
ਆਹੋ, ਤੇ ਜਦੋਂ ਆ ਗਈ ਆ, ਤੂੰ ਤੇ ਕਦੀ ਆਈ ਨਹੀਂ ਸਾਡੇ ਘਰ, ਤੈਨੂੰ ਕਿੱਦਾਂ ਅੱਜ ਰਾਹ ਲੱਭ ਗਿਆ ਸਾਡੇ ਘਰ ਦਾ?
ਮੈਂ ਸੂਟ ਸਵਾਉਣਾ ਸੀ, ਮੰਮਾ ਨੇ ਕਿਹਾ ਸੀ ਤੁਹਾਨੂੰ ਦੇ ਆਉਣ।
ਚੱਲ ਕੋਈ ਨਹੀਂ, ਸਵਾਨ ਸੀਂਦਾ ਕੀ ਸੂਟ ਤੇਰਾ। ਕਿਹਦਾ, ਤੇਰਾ ਕਿ ਤੇਰੀ ਮੰਮਾ ਦਾ?
ਮੇਰਾ।
ਤੇਰਾ ਵਾ? ਤੂੰ ਕਿੱਦਾਂ ਦਾ ਸੂਟ ਪਾਉਣਾ ਵਾ? ਤੂੰ ਤੇ ਸਕੂਲ ਜਾਨੀ ਆ, ਵਰਦੀ ਪਾਉਂਦੀ ਆ, ਸੂਟ ਦੇ ਸ਼ੌਕ ਜਾਗ ਗਿਆ ਹੁਣ ਤੈਨੂੰ।
ਹਾਂਜੀ, ਮੰਮਾ ਨੇ ਕਿਹਾ ਆਂਟੀ ਬੜੇ ਸੋਹਣੇ ਸੂਟ ਸੀਂਦੀ ਆ, ਡਿਜ਼ਾਈਨ ਪਾ ਪਾ ਕੇ, ਮੇਰਾ ਸੋਹਣਾ ਜਿਹਾ ਸੂਟ ਸੀ ਕੇ ਦਿਓ।
ਚੱਲ ਕੋਈ ਨਹੀਂ, ਸੀਂਦਾਂਗੀ ਤੇਰਾ ਸੂਟ। ਸੂਟ ਤੂੰ ਹੁਣ ਚੇਚਾ ਲੈ ਕੇ ਆਈ ਆ ਤੇ ਸੀ ਕੇ ਦਊਂਗੀ ਜ਼ਰੂਰ।
ਆਂਟੀ, ਮੈਂ ਤੇ ਪੋਚੇ ਕਾਹਤੋਂ ਲਾਉਣ ਡੇ ਹੋ? ਭਾਬੀ ਕਿੱਥੇ ਗਏ?
ਭਾਬੀ ਤੈਨੂੰ ਕੀ ਦੱਸਾਂ ਪੁੱਤ। ਆ ਜਾ ਪੁੱਤ ਅੰਦਰ, ਬਹਿ ਕੇ ਨਾਲੇ ਗੱਲਾਂ ਕਰਦੇ, ਨਾਲੇ ਤੇਰਾ ਮੈਂ ਸੂਟ ਵੇਖਾਂ ਕਿਹੋ ਜਿਹਾ ਤੂੰ ਲੈ ਕੇ ਆਈ ਆ। ਇੱਥੇ ਥੋੜੀ ਖਲੋ ਕੇ ਸਾਰੀਆਂ ਗੱਲਾਂ ਕਰ ਲੈਣੀਆਂ, ਬਾਅਦ ਚ ਲਾ ਦੂੰ ਮੈਂ ਪੋਚਾ। ਪਹਿਲਾਂ ਮੈਂ ਤੇਰਾ ਸੂਟ ਵੇਖਾਂ ਕਿਹੜਾ ਲੈ ਕੇ ਆਈ ਆ ਤੂੰ।
ਆਂਟੀ, ਕਲੀਆਂ ਪਾ ਕੇ ਲੈਸਾਂ ਲਾ ਕੇ ਸੂਟ ਸੀਓ। ਲੈਸ ਤੁਸੀਂ ਆਪੇ ਲਾਇਓ, ਮੰਮਾ ਕਹਿੰਦੇ ਮੈਂ ਆਪੇ ਪੈਸੇ ਦੇ ਦੂੰਗੀ।
ਸੂਟ ਤੇ ਬੜਾ ਸੋਹਣਾ ਲਿਆਂਦਾ ਈ। ਹਾਂ, ਅੱਛਾ, ਕਲੀਆਂ ਵਾਲਾ ਸੀਣਾ ਵਾ?
ਹਾਂਜੀ।
ਅੱਛਾ, ਤੇ ਲੈਸਾਂ ਵੀ ਲਾਉਣੀਆਂ ਵਾ, ਠੀਕ ਹੈ।
ਆਂਟੀ, ਤੁਸੀਂ ਦੱਸਿਆ ਨਹੀਂ, ਤੁਸੀਂ ਹਮੇਸ਼ਾ ਕੰਮ ਕਰਦੇ ਹੁੰਦੇ, ਜਦੋਂ ਮੈਂ ਸਕੂਲੇ ਜਾਂਦੀ ਉਦੋਂ ਵੀ ਵੇਖਦੀ ਤੁਸੀਂ ਗੇਟ ਅੱਗੇ ਝਾੜੂ ਮਾਰਨ ਦੇ ਹੁੰਦੇ ਹੋ। ਭਾਬੀ ਕਿਉਂ ਨਹੀਂ ਕਰਦੇ ਕੰਮ, ਤੁਸੀਂ ਕਰਦੇ ਹੋ?
ਭਾਬੀ ਦੀ ਤੈਨੂੰ ਕੀ ਦੱਸਾਂ ਭੈਣੇ, ਵਿਆਹ ਕੇ ਲਿਆਂਦੀ ਤੇ ਮੈਂ ਤੇ ਬੜਾ ਚਾਅ ਕੀਤਾ। 3 ਮਹੀਨੇ ਇਹਨੂੰ ਮੈਂ ਬੈੱਡ ਤੇ ਬਹਾ ਕੇ ਰੋਟੀ ਖਵਾਈ ਵੀ ਅੱਜ ਮੈਂ ਇਹਦਾ ਚਾਅ ਕਰੂੰ ਤੇ ਕੱਲ ਨੂੰ ਮੇਰਾ ਇਹ ਚਾਅ ਕਰੂਗੀ। ਤੇ ਉਹ ਐਦਾਂ ਦੀ ਵੀ ਮੈਂ ਬੈੱਡ ਤੇ ਬਹਾਈ, ਉਹ ਆਂਦੀ ਵੀ ਮੈਂ ਹੁਣ ਬੈੱਡ ਤੇ ਹੀ ਖਾਊਂਗੀ ਜੋ ਮਰਜ਼ੀ ਹੋਵੇ।
ਪਕਾਓ ਜਾਂ ਨਾ ਪਕਾਓ, ਝਾੜੂ ਪੋਚੇ ਲਾਓ ਜਾਂ ਨਾ ਲਾਓ, ਉਹਦੇ ਵੱਲੋਂ ਕੋਈ ਨਹੀਂ ਗੀ।
ਹਾਂ ਹਾਏ,
ਤੇ ਹੁਣ ਆਪ ਫਿਰ ਗੰਦੇ ਥਾਂ ਤੇ ਤਾਂ ਨਹੀਂ ਨਾ ਬੈਠਾ ਜਾਂਦਾ ਧੀਏ।
ਕੋਈ ਵੀ ਕੰਮ ਨਹੀਂ ਕਰਦੇ।
ਕੰਮ ਵਾਲੀ ਵੀ ਲਾ ਕੇ ਦਿੱਤੀ ਸੀ, ਉਹਨੂੰ ਵੀ ਗੱਲਾਂ ਬਾਤਾਂ ਕਰਦੀ ਰਹੀ, ਉਹ ਵੀ ਹਟ ਗਈ। ਹੁਣ ਮੈਂ ਤੇ ਕਰਨਾ ਹੀ ਆ ਫਿਰ। ਤੂੰ ਇਹਨਾਂ ਗੱਲਾਂ 'ਚ ਕੀ ਲੈਣਾ ਪੁੱਛ ਕੇ? ਤੈਨੂੰ ਮੈਂ ਕਿਹਾ, ਨਿਆਣੀ ਨੂੰ ਦੱਸਦੀ ਨੂੰ ਵੀ ਮੈਨੂੰ ਤੇ ਸ਼ਰਮ ਆਉਂਦੀ ਆ ਵੀ ਨਿਆਣੀ ਨਾਲ ਕਿਹੜੀ ਗਠੜੀ ਖੋਲ ਕੇ ਬੈਠੀ ਆ ਇਹ। ਤੇ ਚੱਲ ਅੱਛਾ ਛੱਡ, ਤੂੰ ਹੋਰ ਕੋਈ ਗੱਲਬਾਤ ਸੁਣਾ ਮੈਨੂੰ। ਆਪੇ ਆਪਣੇ ਸਿਰ ਪਈ ਨੂੰ ਕਰ ਲੂਗੀ, ਜੇ ਹੁਣ ਨਹੀਂ ਕਰਦੀ ਤੇ। ਇਹ ਮੈਨੂੰ ਆਸਾਨ ਕਰਦੀ ਆ ਨਾ।
ਕਰਿਆ ਕਰੋ।
ਤੇ ਗੰਦੇ ਥਾਂ ਤੇ ਬਹਿ ਜਾ ਕਰਾਂ, ਕੀ ਕੀ ਕਰਾਂ ਫਿਰ?
ਵੀਰ ਜੀ ਨੂੰ ਦੱਸਿਆ ਤੁਸੀਂ ਕਿ ਭਾਬੀ ਕੋਈ ਕੰਮ ਨਹੀਂ ਕਰਦੀ?
ਨਹੀਂ, ਐਵੇਂ ਲੜਾਈ ਕਰਨਗੇ ਫਿਰ।
ਲੈ ਉਹ ਨਹੀਂ ਤੁਹਾਡੀ ਪਰਵਾਹ ਕਰਦੇ, ਤੁਸੀਂ ਕਾਹਤੋਂ ਕਰਦੇ? ਨਾਲੇ ਉਹਨਾਂ ਨੂੰ ਹੀ ਹੋਣੀਆਂ ਗੱਲਾਂ, ਉਹ ਕਿਹੜੀਆਂ ਤੁਹਾਨੂੰ ਹੋਣੀਆਂ।
ਚੱਲ ਅੱਛਾ ਧੀਏ, ਆਪੇ ਕਿਸੇ ਦਿਨ ਨੂੰ ਕਰੂਗੀ, ਮੈਂ ਕਿਤੇ ਬਹਿ ਰਹਿਣਾ ਫਿਰ ਇਹਨਾਂ ਦੇ ਕੋਲ।
ਆਂਟੀ ਜੀ, ਮੇਰੇ ਮੰਮਾ ਦਾ ਵੇਟ ਕਰਨ ਡੇ ਹੋਣੇ ਆ, ਮੇਰਾ ਪੇਪਰ ਆ ਸਵੇਰੇ, ਉਹ ਕਹਿੰਦੇ ਹੋਣੇ ਆਈ ਨਹੀਂ ਆ। 5 ਦਿਨਾਂ ਤੱਕ ਮੇਰਾ ਸੂਟ ਦੇ ਦਿਓ, ਮੇਰੀ ਮੰਮਾ ਨੂੰ ਫੋਨ ਕਰ ਦਿਓ, ਮੈਂ ਆ ਕੇ ਟਰਾਈ ਕਰ ਲੂੰਗੀ।
ਚੱਲ ਠੀਕ ਹੈ, ਕੋਈ ਨਹੀਂ ਪੁੱਤ, ਬਣਾ ਦਾਂਗੇ, 4-5 ਦਿਨਾਂ ਦੇ ਵਿੱਚ ਬਣਾ ਦਾਂਗੇ।
ਠੀਕ ਆ, ਦੇ ਦਿਓ। ਖਾਣੇ ਭਲਾ ਆਂਟੀ ਝੂਠ ਤੇ ਨਹੀਂ ਬੋਲਣ ਦੇ? ਹਾਂ ਹਾਏ, ਭਾਬੀ ਤੇ ਸੱਚੀ ਸੁੱਤੇ ਆ। ਮੰਮਾ ਨੂੰ ਜਾ ਕੇ ਦੱਸਦੀ ਮੈਂ।
ਹਾਂਜੀ।
ਭਾਬੀ ਸੱਚੀ ਸੁੱਤੇ ਤੇ ਆਂਟੀ ਕੰਮ ਕਰਨ ਡੇ, ਆਂਟੀ ਸੱਚਾ ਹੀ ਰੋਂਦੇ ਆ। ਆਂਟੀ ਕੋ ਕੰਮ, ਭਾਬੀ ਸੁੱਤੇ ਤੇ ਆਂਟੀ ਕੰਮ ਕਰਨ ਡੇ। ਸ਼ਰਮ ਹੈ ਜਾਂ ਹੈਗਾ ਹੀ ਨਹੀਂ ਭਾਬੀ ਨੂੰ, ਤੇ ਵੀਰ ਜੀ ਵੀ ਨਹੀਂ ਭਾਬੀ ਨੂੰ ਕੁਛ ਕਹਿੰਦੇ ਹੋਣੇ। ਚੱਲ ਮੰਮਾ ਨੂੰ ਜਾ ਕੇ ਦੱਸਦੀ ਆ। ਆਂਟੀ ਵਿਚਾਰੀ ਰੋਣ ਡਈ ਤੇ ਨਾਲੇ ਮੈਨੂੰ ਗੱਲਾਂ ਦੱਸਣ ਡਈ। ਚੱਲ ਮੰਮਾ ਨੂੰ ਜਾ ਕੇ ਦੱਸਦੀ ਆ।
ਆ ਜਾ ਆਈ ਤਾਂ।
ਉਹ ਜਿਹੜਾ ਮੈਂ ਤੁਹਾਨੂੰ ਸੂਟਾਂ ਵਾਲਾ ਲਿਫਾਫਾ ਦਿੱਤਾ ਸੀ, ਉਹਦੇ ਵਿੱਚ ਮੇਰੇ ਮੰਮਾ ਦਾ ਫੋਨ ਰਹਿ ਗਿਆ ਸੀ।
ਹਾਂ, ਮੈਂ ਵੇਖਿਆ ਨਹੀਂ ਲਿਫਾਫਾ, ਵੇਖ ਦਿੰਨੀ ਆ।
ਤੁਸੀਂ ਕਾਹਤੋਂ ਕੱਪੜੇ ਧੋਣ ਡੇ ਹੋ?
ਕੱਪੜੇ
ਘੜੀ ਆਰਾਮ ਕਰ ਲਓ ਹੁਣ।
ਕੱਪੜੇ ਪੁੱਤ ਫਿਰ ਧੋਣੇ ਪੈਂਦੇ ਰੋਜ਼ ਦੇ ਰੋਜ਼, ਤੇ ਪਾਉਣੇ ਆ ਤੇ ਫਿਰ ਧੋਣੇ ਵੀ ਆ, ਤੇ ਕੀ ਕਰਾਂ ਫਿਰ, ਧੋਣੇ ਤੇ ਹੈ ਹੀ ਆ ਨਾ।
ਲੈ ਠਹਿਰ ਕੇ ਧੋ ਲੈਣੇ ਸੀ, ਹੁਣ ਦੁਪਹਿਰੇ ਹੀ ਡੇ ਹੋ।
ਹਾਂ, ਆਈ ਤਾਂ।
ਕੰਮ ਵਾਲੀ ਲਾ ਲਓ ਤੁਸੀਂ ਕੋਈ।
ਕੰਮ ਵਾਲੀ ਪੁੱਤ ਲਾਈ ਸੀ, ਕੰਮ ਵਾਲੀ ਕਿੱਥੇ ਟਿਕਣ ਦਿੰਦੀ ਆ, ਕੰਮ ਵਾਲੀ ਨੂੰ ਵੀ ਭਜਾਤਾ। ਫਿਰ ਹੁਣ ਮੈਂ ਕਰਾਂ ਤੇ ਕਰਾਂ ਕੀ? ਆਪ ਕਰੇ ਨਾ, ਮੈਂ ਕਰਾਂ ਨਾ, ਤੇ ਫਿਰ ਕਰੇ ਕੌਣ?
ਸੰਦੀਪ ਵੀਰੇ ਨੂੰ ਕਹਿਣਾ ਸੀ ਕੁਛ, ਉਹ ਨਹੀਂ ਕਹਿੰਦੇ ਕੁਛ ਭਾਬੀ ਨੂੰ?
ਉਹ ਕੀ, ਮੈਂ ਉਹਨੂੰ ਦੱਸਦੀ ਨਹੀਂ ਵੀ ਸਾਰਾ ਕੰਮ ਮੈਂ ਕਰਦੀ ਆ, ਮੈਂ ਨਹੀਂ ਦੱਸਦੀ ਉਹਨੂੰ, ਐਵੇਂ ਲੜਨਗੇ।
ਪਹਿਲਾਂ ਜਦੋਂ ਮੈਂ ਆਈ ਹਾਂ ਉਦੋਂ ਤੁਸੀਂ ਪੋਚਾ ਲਾਉਣ ਡੇ ਹੋ, ਹੁਣ ਤੁਸੀਂ ਕੱਪੜੇ ਧੋਣ ਡੇ ਹੋ। ਰੋਟੀ ਪਾਣੀ ਵੀ ਮੇਰੇ ਖਿਆਲ ਨਾਲ ਤੁਸੀਂ ਕਰਦੇ ਹੋਣੇ।
ਆਹੋ, ਤੇ ਮੈਂ ਹੀ ਕਰਨਾ, ਹੋਰ ਕਿੰਨੇ ਕਰਨਾ ਧੀਏ? ਕੀ ਪਤਾ ਹੀ ਕਿਸੇ ਨੂੰ ਵਾਹ ਪਿਆ ਜਾਣੇ ਜਾਂ ਰਾਹ ਪਿਆ ਜਾਣੇ।
ਛੱਡ ਇਹਨਾਂ ਕੰਮਾਂ ਨੂੰ, ਕੰਮ ਤੇ ਇਦਾਂ ਹੀ ਚੱਲਦੇ ਰਹਿਣੇ ਆ। ਚਲੋ ਮੇਰੇ ਹੱਡਾਂ ਨੇ ਕਿਹੜਾ ਵੱਧ ਜਾਣਾ ਵਾ, ਜੇ ਮੈਂ ਕਰ ਲੈਂਦੀ ਆ ਤੇ ਉਹਦੇ ਕਿਹੜੇ ਘਸ ਚੱਲੇ ਆ। ਉਹ ਤੇ ਉਹਦੀ ਮਰਜ਼ੀ ਆ ਨਾ, ਕਰੇ ਜਾਂ ਨਾ ਕਰੇ। ਚੱਲ ਆ ਤੈਨੂੰ ਮੈਂ ਫੋਨ ਵੇਖ ਕੇ ਦਾ, ਤੂੰ ਕਾਹਤੋਂ ਮੇਰੀ ਇੰਨੀ ਟੈਨਸ਼ਨ ਲੈਣ ਡਈ ਆ? ਜਿੱਦਾਂ ਤੂੰ ਮੈਨੂੰ ਦੇ ਗਈ ਮੈਂ ਉਦਾਂ ਹੀ ਫੜ ਕੇ ਰੱਖ ਲਿਆ। ਮੈਂ ਕਿਹਾ ਲਾਈਟ ਆਉਣ ਡਈ ਆ ਤੇ ਪੁੱਤ ਕੱਪੜੇ ਵੀ ਧੋ ਲਾਂ ਤੇ ਫੇਰ ਹੀ ਤੇਰਾ ਸੂਟ ਕੱਟੂੰਗੀ। ਤੇ ਵੇਖਦੀ ਆ ਹੁਣ ਮੈਂ, ਆਵੇ ਵਿੱਚੇ ਹੀ ਪਿਆ ਈ। ਮੈਂ ਵੀ ਉਹੋ ਜਿਹੀ ਪੁੱਤ।
ਚਲੋ ਚੰਗਾ ਆਂਟੀ, ਫਿਰ ਮੈਂ ਜਾਂਦੀ ਆ। ਮੇਰੇ ਮੰਮਾ ਅੱਗੇ ਮੈਨੂੰ ਗੁੱਸੇ ਹੋਣ ਡਏ ਕਿ ਤੂੰ ਕਿੰਨਾ ਟਾਈਮ ਲਾ ਆਈ ਆ।
ਫੇਰ ਕੀ ਆ ਦੱਸ ਹੈ? ਹਰਵਿੰਦਰ ਸੁੱਤੀ ਆ? ਉੱਠ ਲਾ, ਰੋਟੀ ਪੱਕ ਗਈ, ਖਾ ਲਾ। ਉੱਠ, ਚਾਹ ਪੀਣੀ ਤੇ ਬਣਾ ਦਾਂ? ਰੋਟੀ ਨਹੀਂ ਖਾਧੀ ਅੱਜ ਸਵੇਰ ਦੀ।
ਰਹਿਣ ਦੋ ਤੁਸੀਂ, ਬੜੀ ਖਵਾਤੀ ਮੈਨੂੰ ਰੋਟੀ ਤੇ ਬੜੀ ਪਿਆਤੀ ਚਾਹ ਮੈਨੂੰ।
ਕਿਉਂ, ਕੀ ਹੋਇਆ ਵਾ?
ਕੀ ਹੋਇਆ ਕੀ? ਉਹ ਚੱਪਾ ਜਿੰਨੀ ਕੁੜੀ ਦੇ ਨਾਲ ਤੁਸੀਂ ਚੁਗਲੀਆਂ ਕਰਨ ਡਏ ਸੀ ਮੇਰੀਆਂ?
ਨਾ, ਮੈਂ ਨਹੀਂ ਕੋਈ ਵੀ ਗੱਲ ਕੀਤੀ ਉਹਦੇ ਨਾਲ, ਤੇ ਸੂਟ ਦੇਣ ਆਈ ਸੀਨੇ, ਉਹ ਤੇ ਕਦੀ ਆਈ ਨਹੀਂ, ਆਈ ਆ ਤੇ ਸੂਟ ਦੇ ਕੇ ਗਈ ਮੈਨੂੰ ਸੀਨੇ।
ਕਿਉਂ ਝੂਠ ਬੋਲਣ ਡੇ ਹੋ? ਮੈਂ ਸੁੱਤੀ ਨਹੀਂ ਹਾਂ, ਮੈਂ ਜਾਗਣ ਡਈ ਹਾਂ, ਮੈਂ ਵੇਖਣ ਡਈ ਹਾਂ, ਸੁਣਨ ਡਈ ਹਾਂ। ਮੈਂ ਇਸ ਤਰ੍ਹਾਂ ਵੇਖਿਆ ਪਹਿਲਾਂ ਵੀ ਕੌਣ ਆਈ ਆ। ਉਹ ਗਵਾਂਢੀਆਂ ਦੀ ਕੁੜੀ ਆਈ ਨਹੀਂ ਹਾਂ, ਮੈਂ ਇੱਥੇ ਜਾਗਣ ਹੀ ਡਈ ਹਾਂ, ਸੁਣਨ ਡਈ ਹਾਂ ਕਿ ਤੁਸੀਂ ਉਹਦੇ ਨਾਲ ਗੱਲਾਂ ਕਰਨ ਡਏ ਹੋ। ਉਹ ਕਹਿਣ ਡਈ ਆਂਟੀ ਤੁਸੀਂ ਪੋਚਾ ਲਾਉਣ ਡਏ ਹੋ, ਤੁਸੀਂ ਕੱਪੜੇ ਧੋਣ ਡਏ ਹੋ। ਤੁਸੀਂ ਕਹਿੰਦੇ ਨਾ ਉਹ ਤੇ ਕੁਛ ਕਰਦੀ ਨਹੀਂ, ਸਾਰਾ ਕੁਛ ਧੀਏ ਮੈਨੂੰ ਹੀ ਕਰਨਾ ਪੈਣ ਡਿਆ। ਦੱਸ ਤੁਹਾਨੂੰ ਸ਼ਰਮ ਨਾ ਆਈ? ਚੱਪਾ ਜਿੰਨੀ ਕੁੜੀ ਦੇ ਨਾਲ ਤੁਸੀਂ ਚੁਗਲੀਆਂ ਕਰਨ ਡੇ ਮੇਰੀਆਂ।
ਮੈਂ ਤੇ ਕੋਈ ਨਹੀਂ ਕੀਤੀ, ਤੇਰਾ ਵਿਹਲਾ ਮਨ ਤੇ ਸ਼ੈਤਾਨ ਦਾ ਘਰ, ਤੇ ਤੂੰ ਇਹੋ ਲੜਾਈ ਵਾਲੀਆਂ ਗੱਲਾਂ ਸੋਚਿਆ ਕਰ।
ਆਹੋ ਤੇ ਤੁਸੀਂ
ਮੈਂ ਤੇ ਉਹਦੇ ਨਾਲ ਕੁੜੀ ਨਿਆਣੀ ਆਈ, ਉਹਦੇ ਨਾਲ ਮੈਂ ਕੀ ਦੁੱਖ ਸੁੱਖ ਕਰਨਾ ਸੀਗਾ?
ਕੋਈ ਨਹੀਂ ਕੀਤੀ?
ਮੈਂ ਨਹੀਂ ਕੋਈ ਵੀ ਕੀਤੀ।
ਹਾਂ ਹਾਂ ਹਾਂ, ਬੱਲੇ ਨੀ ਤੇਰੇ, ਆਪੇ ਮੈਂ ਚੋਰ ਤੇ ਆਪੇ ਮੈਂ ਚਾਤਰ ਹੈ। ਨਾਲੇ ਗੱਲਾਂ ਕਰਦੀ ਨੇ ਜੀ ਮੈਂ ਤੇ ਕੋਈ ਗੱਲ ਹੀ ਨਹੀਂ ਕੀਤੀ।
ਮੈਂ ਤੇ ਤੈਨੂੰ ਰੋਟੀ ਪੁੱਛਣ ਆਈ ਹਾਂ ਵੀ ਖਾ ਲਾ, ਪੱਕ ਗਈ ਆ ਹੈਂ, ਤੇ ਤੂੰ ਗਾੜੀਆਂ ਮੈਨੂੰ ਕਈ ਦੀਆਂ ਕਈ ਸੁਣਾਤੀਆਂ।
ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਨਾ ਕੰਮ ਨਹੀਂ ਕਰਦੀ, ਮੈਂ ਕੰਮ ਕਰਨ ਨੂੰ ਨਹੀਂ ਆਈ ਤੁਹਾਡੇ ਘਰ ਹੈ।
ਹਾਂ,
ਨਾ ਮੈਂ ਕੰਮ ਕਰਾਂ ਅੱਜ, ਨਾ ਮੈਂ ਕੰਮ ਕਰਾਂ ਕੱਲ, ਮੈਂ ਨਹੀਂ ਜੇ ਕਰਨਾ ਕੋਈ ਵੀ ਕੰਮ।
ਤੇ ਅਸੀਂ ਆਸ ਵੀ ਨਹੀਂ ਰੱਖੀ ਤੇਰੇ ਤੇ, ਨਹੀਂ ਰੱਖੀ।
ਆ ਨਹੀਂ ਰੱਖੀ ਤੇ ਨਾ ਰੱਖੋ।
ਆਹ
ਚੁਗਲੀਆਂ ਕਰਨ ਨੂੰ ਹੈਗੀ ਆ ਵੀ ਉਹਦੇ ਨਾਲ ਚੁਗਲੀਆਂ ਕਰ ਲਾਂ, ਉਹਦੇ ਨਾਲ ਕਰ ਲਾਂ, ਹੈ ਮੁੜ ਕੇ ਮੁੱਕਰ ਜਾਂਦੀ ਆ। ਇਹਦੇ ਜੀਜੇ ਸੁੱਤੀ ਆ, ਸੁੱਤੀ ਤੇ ਨਹੀਂ ਹਾਂ ਮੈਂ, ਸੁਣ ਨਹੀਂ ਡਈ ਹਾਂ ਮੈਂ ਵੀ ਕੰਮ ਕਰਿਆ ਕੁਰਿਆ ਕਰਨਾ, ਮੈਂ ਵਿਹਲੀ ਹੀ ਰਹਿਣਾ। ਜੇ ਮੈਨੂੰ ਧਮਾਤਾ ਨਾ ਸਾਰੇ ਪਿੰਡ ਵਿੱਚ ਵੀ ਇਹ ਕੰਮ ਨਹੀਂ ਕਰਦੀ, ਹੁਣ ਮੈਂ ਨਹੀਂ ਉਹ ਕਰਨਾ। ਲਾ ਲਾ ਜਿੱਥੋਂ ਤੱਕ ਜ਼ੋਰ ਲਾਉਣਾ ਹੀਗਾ, ਨਹੀਂ ਕਰਦੀ ਮੈਂ ਕੰਮ।
ਆਇਆ ਕੁੜੀ ਕਾਹਦੀ ਆ ਗਈ, ਸਾਡੇ ਘਰ ਤਾਂ ਲੜਾਈ ਪੈ ਗਈ। ਮੈਂ ਤੇ ਚੇਚੀ ਗਈ ਵੀ ਰੋਟੀ ਖਾ ਲਾ, ਉਹਨੇ ਕਈ ਦੀਆਂ ਕਈ ਮੈਨੂੰ ਸੁਣਾ ਛੱਡੀਆਂ ਹੀ ਆ। ਦੱਸ, ਮੈਂ ਤੇ ਆਖਿਆ ਸੁੱਤੀ ਆ, ਮੈਨੂੰ ਕੀ ਪਤਾ। ਉਹ ਨਿਆਣੀ ਨੇ ਪੁੱਛਿਆ ਤੇ ਮੈਂ ਉਹਨੂੰ ਦੱਸਤਾ, ਮੈਨੂੰ ਕੀ ਪਤਾ ਸੀ ਵੀ ਇਹਨੇ ਮੇਰੇ ਗਲ ਹੀ ਪੈ ਜਾਣਾ ਵਾ। ਹੁਣ ਇਹ ਨਾ ਹੋਵੇ ਵੀ ਉਹਨੂੰ ਕੁੜੀ ਨੂੰ ਪੁੱਛਣ ਚੱਲ ਜੇ ਵੀ ਕੀ ਆਖਣ ਡਈ ਸੀ।
ਇਹ ਤੇ ਹੈ ਵੀ ਏਦਾਂ ਦੀ ਆ ਵੀ ਉਹਨਾਂ ਦੇ ਘਰ ਪਹੁੰਚੂਗੀ, ਜਾ ਕੇ ਪੁੱਛ ਕੇ ਆਊ ਵੀ ਕੀ ਕੀ ਆਖਿਆ ਵਾ। ਤੇ ਜੇ ਉਹ ਨਿਆਣੀ ਵਿਚਾਰੀ ਆ ਹੀ ਗਈ ਸੂਟ ਦੇ ਬਹਾਨੇ, ਉਹ ਕਿਹੜੀ ਕਦੀ ਤੁਰੀ ਹੈ। ਹੁਣ ਇਹਨੇ ਵੇਖੀ ਲੜਾਈ ਨੂੰ ਤੇ ਕੱਚੀ ਲੱਸੀ ਨੂੰ ਵਧਾਉਣਾ ਵਾ ਐ ਜਿਵੇਂ ਨਾ। ਹੁਣ ਮੈਂ ਕੀ ਕਰਾਂ? ਹੁਣ ਇਹਨੇ ਤੇ ਧੁਰ ਪਹੁੰਚਣਾ ਵੀ ਮੈਂ ਪਤਾ ਲੈ ਕੇ ਛੱਡੂਗੀ, ਹੈ ਵੀ ਇਦਾਂ ਦੀ ਐ ਭੈੜੀ। ਚੱਲ ਜੋ ਹੋਊ ਫਿਰ ਵੇਖੀ ਜੋ, ਮੈਂ ਕੀ ਕਰਾਂ? ਮੈਂ ਇਹਦੇ ਤੋਂ ਡਰ ਡਰ ਕੇ ਹੀ ਤੇ ਇੱਥੋਂ ਤੱਕ ਪਹੁੰਚੀ ਹਾਂ। ਜੋ ਕਰਨਾ ਕਰ ਲੈ ਫਿਰ।